ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਇੱਕ ਹੋਰ ਪੰਜਾਬੀ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਨੂੰ ਤੁਸੀਂ ਬਹੁਤ ਪਿਆਰ ਦੇਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਮੇਰਾ ਨਾਮ ਮਨਪ੍ਰੀਤ ਹੈ। ਮੈਂ ਆਪਣੇ ਮਾਪਿਆਂ ਦੀ ਇਕਲੌਤੀ ਧੀ ਸੀ। ਮੇਰੇ ਡੈਡੀ ਮੇਰਾ ਰਿਸ਼ਤਾ ਬਹੁਤ ਚੰਗੇ ਘਰ ਵਿੱਚ ਕਰਨਾ ਚਾਹੁੰਦੇ ਸੀ। ਇੱਕ ਦਿਨ ਮੇਰੇ ਡੈਡੀ ਮੇਰੇ ਲਈ ਰਿਸ਼ਤਾ ਦੇਖਣ ਗਏ ਹੋਏ ਸੀ। ਉਹਨਾਂ ਦਾ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਤੇ ਡੈਡੀ ਦੀ ਮੌਤ ਹੋ ਗਈ। ਮੇਰੇ ਡੈਡੀ ਦਾ ਬੀਮਾ ਹੋਇਆ ਸੀ, ਇਸ ਲਈ ਡੈਡੀ ਦੀ ਮੌਤ ਤੋਂ ਬਾਅਦ ਮੇਰੀ ਮਾਂ ਨੂੰ ਪੈਸੇ ਮਿਲ ਗਏ। ਪੈਸੇ ਸਾਡੇ ਕੋਲ ਕਾਫੀ ਸੀ, ਸਾਨੂੰ ਇਸ ਗੱਲ ਦਾ ਵੀ ਫਾਇਦਾ ਹੋਇਆ ਸੀ। ਪਰ ਡੈਡੀ ਦਾ ਸਾਨੂੰ ਬਹੁਤ ਦੁੱਖ ਸੀ, ਕਿਉਂਕਿ ਉਹ ਜੋ ਵੀ ਕਮਾਉਂਦੇ ਸੀ, ਸਾਨੂੰ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੋਈ ਸੀ। ਡੈਡੀ ਦੀ ਕਮੀ ਹੁਣ ਕੋਈ ਨਹੀਂ ਪੂਰੀ ਕਰ ਸਕਦਾ ਸੀ। ਮੇਰੇ ਡੈਡੀ ਦੀ ਮੌਤ ਤੋਂ ਬਾਅਦ ਮੇਰੀ ਮੰਮੀ ਨੇ ਮੇਰੇ ਮਾਮੇ ਨੂੰ ਰਿਸ਼ਤੇ ਲੱਭਣ ਲਈ ਕਿਹਾ, ਪਰ ਹੁਣ ਮੈਨੂੰ ਤਾਂ ਕਿਸੇ ਦਾ ਕੋਈ ਡਰ ਨਹੀਂ ਸੀ। ਮੈਂ ਮੰਮੀ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ, ਮੈਂ ਤਾਈ ਦੇ ਭਤੀਜੇ ਨੂੰ ਪਿਆਰ ਕਰਦੀ ਤਾਂ ਉਸੇ ਨਾਲ ਹੀ ਵਿਆਹ ਕਰਵਾਵਾਂਗੀ। ਇੱਕ ਵਾਰ ਤਾਂ ਮੇਰੀ ਮੰਮੀ ਮੇਰੀ ਇਹ ਗੱਲ ਸੁਣ ਕੇ ਘਬਰਾ ਗਈ ਅਤੇ ਮੈਨੂੰ ਕਹਿਣ ਲੱਗੀ, ਤੈਨੂੰ ਸ਼ਰਮ ਨਹੀਂ ਆਉਂਦੀ ਮਾਮੇ ਦੇ ਪੁੱਤ ਨਾਲ ਪਿਆਰ ਕਰਦੀ ਨੂੰ? ਪਰ ਮੈਂ ਤਾਂ ਜੱਗੀ ਨਾਲ ਹੀ ਆਪਣੀ ਜ਼ਿੰਦਗੀ ਨਿਭਾਉਣ ਬਾਰੇ ਸੋਚ ਰਹੀ ਸੀ। ਉਹ ਤਿੰਨ ਭਰਾ ਤੇ ਇੱਕ ਭੈਣ ਸੀ। ਉਹਨਾਂ ਦੀ ਭੈਣ ਵਿਆਹੀ ਸੀ। ਜੱਗੀ ਸਭ ਤੋਂ ਵੱਡਾ ਸੀ। ਮੇਰੀ ਮਾਂ ਨੇ ਮੇਰੇ ਲਈ ਰਿਸ਼ਤੇ ਦੇਖਣੇ ਸ਼ੁਰੂ ਕੀਤੇ, ਕਿਉਂਕਿ ਮੇਰੀ ਉਮਰ ਵਿਆਹ ਦੀ ਹੋ ਗਈ ਸੀ। ਮੈਂ ਆਪਣੀ ਮਾਂ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀਗਾ ਕਿ ਮੰਮੀ, ਰਿਸ਼ਤੇ ਦੇਖਣ ਦਾ ਕੋਈ ਫਾਇਦਾ ਨਹੀਂ, ਮੈਂ ਵਿਆਹ ਕਰਵਾਉਣਾ ਤਾਂ ਜੱਗੀ ਨਾਲ ਹੀ ਕਰਵਾਉਣਾ, ਨਹੀਂ ਮੈਂ ਕਿਤੇ ਹੋਰ ਵਿਆਹ ਨਹੀਂ ਕਰਵਾਉਣਾ। ਮੇਰੀ ਮਾਂ ਨੇ, ਸਾਰੇ ਰਿਸ਼ਤੇਦਾਰਾਂ ਨੇ ਸੋਚਿਆ ਕਿ ਕੁੜੀ ਨੇ ਘਰੋਂ ਭੱਜ ਕੇ ਵਿਆਹ ਕਰਵਾ ਲਿਆ ਤਾਂ ਸਾਡੀ ਬਦਨਾਮੀ ਹੋ ਜੂ, ਇਹਦੇ ਨਾਲੋਂ ਤਾਂ ਚੰਗਾ ਜਿੱਥੇ ਇਹ ਕਹਿੰਦੀ ਹੈ ਉੱਥੇ ਇਹਦਾ ਵਿਆਹ ਕਰ ਦਈਏ। ਮੇਰੀ ਤਾਈ ਦੀ ਰਿਸ਼ਤੇਦਾਰੀ ਵਿੱਚੋਂ ਸੀ। ਸਾਡੇ ਘਰ ਦੇ ਉੱਥੇ ਰਿਸ਼ਤਾ ਕਰਨ ਤੋਂ ਸ਼ਰਮ ਮੰਨਦੇ ਸੀ, ਪਰ ਮੈਨੂੰ ਤਾਂ ਇਸ ਗੱਲ ਦੀ ਕੋਈ ਵੀ ਸ਼ਰਮ ਨਹੀਂ ਸੀ। ਜੱਗੀ ਅਕਸਰ ਹੀ ਸਾਡੇ ਘਰ ਆਉਂਦਾ ਜਾਂਦਾ ਹੁੰਦਾ ਸੀ। ਮੇਰੀ ਤਾਈ ਕਹਿੰਦੀ ਸੀ, ਮਨਪ੍ਰੀਤ, ਇਹ ਕੀ ਕੀਤਾ, ਕੋਈ ਹੋਰ ਮੁੰਡਾ ਚੰਗਾ ਲੱਭ ਲੈਂਦੇ। ਪਰ ਮੈਂ ਕਿੱਥੇ ਮੰਨਦੀ ਸੀ। ਮੇਰੀ ਤਾਂ ਜਵਾਨੀ ਚੜ੍ਹੀ ਹੋਈ ਸੀ। ਮੈਂ ਉੱਚੀ ਲੰਬੀ ਜਵਾਨ ਸੀ, ਗੁੰਦਵਾਂ ਸਰੀਰ ਸੀ। ਮੈਨੂੰ ਹਰ ਕੋਈ ਕਹਿੰਦਾ ਸੀ। ਤਾਈ ਨੇ ਮਾੜੀਆਂ ਮੋਟੀਆਂ ਗੱਲਾਂ ਕੀਤੀਆਂ, ਮੇਰਾ ਰਿਸ਼ਤਾ ਪੱਕਾ ਹੋ ਗਿਆ। ਮੇਰੀ ਮਾਂ ਨੇ ਮੇਰਾ ਵਧੀਆ ਵਿਆਹ ਕਰ ਦਿੱਤਾ, ਕਿੰਨਾ ਹੀ ਦਾਜ ਦਿੱਤਾ। ਮੈਂ ਬਹੁਤ ਖੁਸ਼ ਸੀ, ਕਿਉਂਕਿ ਮੈਨੂੰ ਹਰ ਇੱਕ ਚੀਜ਼ ਮਿਲ ਗਈ ਸੀ, ਮੇਰਾ ਪਿਆਰ ਤੇ ਸੋਹਣਾ ਪਰਿਵਾਰ, ਇੱਕ ਖੁੱਲ੍ਹਾ ਪੈਸਾ। ਘਰ ਵਿੱਚ ਮੇਰੀ ਨਨਾਣ ਸੀ, ਉਹ ਬਹੁਤ ਚੰਗੀ ਸੀ। ਉਹਦਾ ਵਿਆਹ ਚੰਗੇ ਘਰੇ ਹੋਇਆ ਸੀ। ਉਹ ਕਦੇ-ਕਦੇ ਆਉਂਦੀ ਹੁੰਦੀ ਸੀ, ਮੇਰੇ ਨਾਲ ਕਾਫੀ ਗੱਲਾਂ ਕਰਦੀ। ਤੇ ਇੱਕ ਦਿਨ ਮੈਂ ਉਦੋਂ ਹੈਰਾਨ ਹੋ ਗਈ ਜਦੋਂ ਮੇਰੇ ਘਰ ਵਾਲਾ ਨਸ਼ਾ ਕਰਕੇ ਘਰ ਆਇਆ। ਮੈਂ ਸੋਚਿਆ, ਇਹ ਕਿੱਦਾਂ ਹੋ ਸਕਦਾ, ਜੱਗੀ ਤਾਂ ਕੋਈ ਨਸ਼ਾ ਕਰਦਾ ਹੀ ਨਹੀਂ ਸੀ, ਇਹ ਜੱਗੀ ਨਸ਼ੇ ਕਰਦਾ ਹੈ? ਉਹ ਮੈਨੂੰ ਜਦੋਂ ਮਿਲਦਾ ਸੀ ਤਾਂ ਵਧੀਆ ਤਰੀਕੇ ਨਾਲ ਹੀ ਮਿਲਦਾ ਸੀ।
ਹੁਣ ਦੱਸ ਫਿਰ ਕੀ ਕਰਾਂ? ਪਤਾ ਨਹੀਂ ਲੱਗਦਾ ਸੀ ਕੁਝ ਵੀ। ਮੇਰੀ ਸੱਸ ਨੇ ਜੱਗੀ ਨੂੰ ਫੜਿਆ ਹੋਇਆ ਸੀ ਤੇ ਇੰਨੇ ਟਾਈਮ ਨੂੰ ਮੇਰੇ ਦਿਓਰ ਵੀ ਆ ਗਏ। ਉਹਨਾਂ ਨੇ ਜੱਗੀ ਨੂੰ ਫੜ ਲਿਆ ਤੇ ਕਮਰੇ ਵਿੱਚ ਲੰਮਾ ਪਾ ਦਿੱਤਾ। ਮੈਂ ਆਪਣੀ ਸੱਸ ਨੂੰ ਕਿਹਾ, ਮੰਮੀ, ਜੱਗੀ ਨੇ ਇਹ ਕਿੱਦਾਂ ਦਾ ਨਸ਼ਾ ਕਰਿਆ ਹੋਇਆ ਹੈ? ਉਹ ਕਹਿਣ ਲੱਗੀ, ਧੀਏ, ਤੈਨੂੰ ਹੀ ਭੁਲੇਖਾ ਸੀ, ਇਹ ਤਾਂ ਪਹਿਲਾਂ ਹੀ ਨਸ਼ੇ ਕਰਦਾ ਹੁੰਦਾ ਸੀ। ਅਸੀਂ ਤੇਰਾ ਵਿਆਹ ਨਹੀਂ ਕਰਨਾ ਚਾਹੁੰਦੇ। ਸਾਨੂੰ ਇਹ ਸੀ ਕਿ ਜੇ ਇਹ ਮਰ ਗਿਆ ਤਾਂ ਅਸੀਂ ਤੈਨੂੰ ਭਰੀ ਜਵਾਨੀ 'ਚ ਵਿਧਵਾ ਹੁੰਦੀ ਨੂੰ ਨਹੀਂ ਦੇਖ ਸਕਦੇ। ਮੈਂ ਬਹੁਤ ਹੈਰਾਨ ਸੀ, ਮੇਰੇ ਮੂੰਹੋਂ ਤਾਂ ਕੁਝ ਬੋਲ ਹੀ ਨਹੀਂ ਸੀ ਨਿਕਲਦਾ। ਮੈਂ ਆਪਣੀ ਸੱਸ ਦੇ ਮੂੰਹੋਂ ਇਹ ਗੱਲ ਸੁਣੀ, ਮੈਨੂੰ ਸੱਚੀਂ ਯਕੀਨ ਨਹੀਂ ਹੁੰਦਾ ਸੀ ਕਿ ਜੱਗੀ ਨੇ ਨਸ਼ਾ ਕੀਤਾ ਹੈ। ਮੈਂ ਆਪਣੇ ਛੋਟੇ ਦਿਓਰ ਨੂੰ ਕਿਹਾ, ਸੁੱਚੇ, ਚੱਲ ਮੇਰੇ ਨਾਲ ਆਪਣੇ ਭਰਾ ਦੇ ਕੱਪੜੇ ਬਦਲਵਾ ਦੇ। ਉਹ ਕਹਿਣ ਲੱਗਾ, ਭਾਬੀ, ਹੁਣ ਇਹਨੂੰ ਕੋਈ ਸੁਰਤ ਨਹੀਂ, ਇਹਨੂੰ ਉਠਾਇਆ ਤਾਂ ਆਪਣੇ ਨਾਲ ਲੜਨ ਲੱਗ ਪਊਗਾ, ਅੱਧੀ ਰਾਤ ਨੂੰ ਕਲੇਸ਼ ਕਰੂਗਾ, ਕੋਈ ਫਾਇਦਾ ਨਹੀਂ, ਸਵੇਰੇ ਉੱਠ ਕੇ ਆਪੇ ਬਦਲ ਲੂਗਾ ਕੱਪੜੇ। ਇਹ ਤਾਂ ਸਵੇਰੇ ਕਿਸੇ ਨੂੰ ਵਾਰੇ ਨਹੀਂ ਆਉਣ ਦਿੰਦਾ ਕਿ ਇਹਨੇ ਕੋਈ ਨਸ਼ਾ ਕੀਤਾ ਸੀ। ਮੈਂ ਤਾਂ ਕੋਈ ਨਸ਼ਾ ਹੀ ਨਹੀਂ ਕੀਤਾ, ਇਹ ਇੰਝ ਕਹੂਗਾ, ਇਹਨੂੰ ਨਸ਼ੇ ਵਿੱਚ ਕੁਝ ਵੀ ਪਤਾ ਨਹੀਂ ਲੱਗਦਾ, ਇਸ ਕਰਕੇ ਤੂੰ ਚੁੱਪ ਕਰਕੇ ਸੌਂ ਜਾ। ਜਦੋਂ ਲਾਗੇ ਮੈਂ ਪਈ ਸੀ ਤਾਂ ਮੈਨੂੰ ਉਹਦੇ ਕੋਲੋਂ ਬੜੀ ਗੰਦੀ ਗੰਦੀ ਸਮੈਲ ਆਉਂਦੀ ਸੀ। ਮੈਂ ਤਾਂ ਜੱਗੀ ਵੱਲ ਵੇਖ ਕੇ ਹੈਰਾਨ ਸੀ। ਅਸੀਂ ਰਾਤ ਤੱਕ ਬੈਠੇ ਕਿੱਦਾਂ ਗੱਲਾਂ ਕਰਦੇ ਹੁੰਦੇ ਸੀ, ਪਰ ਉਸ ਦਿਨ ਮੈਂ ਚੁੱਪਚਾਪ ਬੈਠੀ ਰਹੀ। ਮੇਰੇ ਕਮਰੇ ਦਾ ਦਰਵਾਜ਼ਾ ਵੀ ਖੁੱਲ੍ਹਾ ਸੀ। ਮੇਰੀ ਸੱਸ ਮੈਨੂੰ ਦੋ ਵਾਰੀ ਆ ਕੇ ਕਹਿ ਗਈ ਸੀ, ਹੁਣ ਤੂੰ ਸੌਂ ਜਾ, ਇਹਨੇ ਤਾਂ ਸਵੇਰੇ ਉੱਠਣਾ, ਟੈਨਸ਼ਨ ਲੈਣ ਦਾ ਕੋਈ ਫਾਇਦਾ ਨਹੀਂ, ਸਵੇਰੇ ਇਹਨੂੰ ਸਮਝਾਵਾਂਗੇ। ਪਰ ਮੈਨੂੰ ਤਾਂ ਨੀਂਦ ਹੀ ਨਹੀਂ ਆ ਰਹੀ ਸੀ ਕਿ ਲੋਕ ਕੀ ਕਹਿਣਗੇ ਕਿ ਇਹਨੇ ਆਪਣੇ ਆਪ ਮੁੰਡਾ ਲੱਭਿਆ ਸੀ ਤੇ ਉਹ ਨਸ਼ੇ ਕਰਦਾ ਹੈ। ਪਰ ਫਿਰ ਮੈਂ ਸੋਚਦੀ ਸੋਚਦੀ ਲੰਮੀ ਪੈ ਗਈ, ਪਤਾ ਹੀ ਨਾ ਲੱਗਿਆ ਕਿ ਕਦੋਂ ਮੈਨੂੰ ਨੀਂਦ ਆ ਗਈ। ਮੈਂ ਸਵੇਰੇ ਕਾਫੀ ਦੇਰ ਤੱਕ ਸੁੱਤੀ ਰਹੀ, 9 ਵੱਜ ਗਏ ਸੀ। ਇੰਨੇ ਚਿਰ ਨੂੰ ਜੱਗੀ ਉੱਠ ਕੇ ਨਹਾ ਕੇ ਕੱਪੜੇ ਬਦਲ ਕੇ ਬਾਹਰ ਬੈਠਾ ਸੀ। ਮੇਰੀ ਸੱਸ ਨੇ ਮੈਨੂੰ ਆਵਾਜ਼ ਮਾਰੀ ਤਾਂ ਹੀ ਮੈਨੂੰ ਪਤਾ ਲੱਗਿਆ। ਮੇਰੀ ਸੱਸ ਕਹਿਣ ਲੱਗੀ, ਤੂੰ ਉੱਠ ਕੇ ਨਹਾ ਧੋ ਲੈ। ਮੈਂ ਕਿਹਾ, ਮੰਮੀ, ਜੱਗੀ ਨੂੰ ਕਹੋ ਇਹੋ ਜਿਹੇ ਕੰਮ ਨਾ ਕਰੇ। ਉਹ ਕਹਿੰਦੀ, ਮੰਡੀਰ ਨਾਲ ਨਸ਼ੇ ਕਰਦਾ ਹੈ, ਇਹੀ ਇਹਨੂੰ ਸਮਝ ਨਹੀਂ। ਮੈਂ ਇਹਨੂੰ ਸਮਝਾਉਂਦੀ ਹਾਂ ਇਹ ਆਖੇ ਲੱਗ ਜਾਵੇ, ਪਰ ਇਹਨੂੰ ਕੋਈ ਸਮਝ ਨਹੀਂ ਆਉਂਦੀ। ਮੈਂ ਜੱਗੀ ਕੋਲ ਗਈ, ਮੈਂ ਕਿਹਾ, ਤੁਸੀਂ ਰਾਤ ਨੂੰ ਬਹੁਤ ਨਸ਼ਾ ਕੀਤਾ ਸੀ, ਤੁਹਾਨੂੰ ਕੋਈ ਸੁਰਤ ਨਹੀਂ ਸੀ। ਉਹ ਮੈਨੂੰ ਕਹਿੰਦਾ, ਕਮਲੀਏ, ਮੈਂ ਤਾਂ ਬਿਲਕੁਲ ਸਹੀ ਹਾਂ, ਮੈਂ ਥੱਕਿਆ ਹੋਇਆ ਕੰਮ ਤੋਂ ਆਇਆ ਸੀ, ਇਸੇ ਲਈ ਸੌਂ ਗਿਆ। ਮੈਂ ਹੈਰਾਨ ਸੀ ਕਿ ਸੱਚੀ ਇਹ ਤਾਂ ਕਿਸੇ ਵੀ ਗੱਲ 'ਤੇ ਨਹੀਂ ਆਉਂਦਾ ਸੀ। ਮੈਂ ਵੀ ਫਟਾਫਟ ਗੱਲ ਨੂੰ ਘੁਮਾ ਦਿੱਤਾ। ਮੈਂ ਕਿਹਾ, ਤੁਸੀਂ ਥੱਕੇ ਹੁੰਦੇ ਤਾਂ ਰੋਟੀ ਪਾਣੀ ਤਾਂ ਖਾ ਕੇ ਹੀ ਸੌਣਾ ਸੀ, ਤੁਸੀਂ ਤਾਂ ਰੋਟੀ ਵੀ ਨਹੀਂ ਖਾਧੀ। ਉਹ ਕਹਿਣ ਲੱਗਾ, ਕਿ ਤੈਨੂੰ ਭੁਲੇਖਾ ਹੈ ਕਿ ਮੈਂ ਨਸ਼ਾ ਕਰਦਾ ਹਾਂ। ਉਹ ਕਿਸੇ ਗੱਲ ਨੂੰ ਮੰਨਦਾ ਹੀ ਨਹੀਂ ਸੀ ਅਤੇ ਰੋਜ਼ ਨਸ਼ਾ ਕਰਕੇ ਆਉਂਦਾ ਅਤੇ ਆ ਕੇ ਡੱਕ ਕੇ ਸੌਂ ਜਾਂਦਾ ਹੁੰਦਾ ਸੀ। ਮੇਰੀ ਵਿਆਹੀ ਹੋਈ ਜ਼ਿੰਦਗੀ ਇੱਦਾਂ ਹੀ ਲੰਘ ਰਹੀ ਸੀ ਅਤੇ ਬਸ ਇੱਕ ਅਧੂਰੀ ਜਿਹੀ ਬਣ ਕੇ ਰਹਿ ਗਈ ਸੀ। ਮੇਰੇ ਵਿਆਹ ਨੂੰ ਹਜੇ ਮਸਾਂ ਮਹੀਨਾ ਹੀ ਹੋਇਆ ਸੀ। ਜੱਗੀ ਰੋਜ਼ ਨਸ਼ੇ ਕਰਕੇ ਆਉਂਦਾ ਅਤੇ ਸੌਂ ਜਾਂਦਾ, ਮੇਰੀ ਕੋਈ ਲੋੜ ਪੂਰੀ ਨਹੀਂ ਕਰਦਾ ਸੀ। ਮੇਰਾ ਬਹੁਤ ਦਿਲ ਕਰਦਾ ਸੀ ਮੇਰੇ ਘਰ ਵਾਲਾ ਮੈਨੂੰ ਪਿਆਰ ਕਰੇ, ਮੇਰੇ ਨਾਲ ਸੌਂਵੇ, ਹਰ ਗੱਲ ਮੇਰੇ ਨਾਲ ਸ਼ੇਅਰ ਕਰੇ, ਰਾਤ ਨੂੰ ਮੇਰੇ ਨਾਲ ਗੱਲਾਂ ਕਰੇ, ਮੇਰੇ ਵੀ ਦੁੱਖ ਸੁੱਖ ਦੇਖੇ ਸੁਣੇ। ਪਰ ਉਹ ਕਿੱਥੋਂ ਇੱਦਾਂ ਦਾ ਸੀ? ਉਹ ਤਾਂ ਨਸ਼ਾ ਕਰਦਾ ਸੀ ਅਤੇ ਬਸ ਸੌਂ ਜਾਂਦਾ ਸੀ ਅਤੇ ਸਵੇਰ ਨੂੰ ਮੁੱਕਰ ਜਾਂਦਾ ਸੀ। ਹੌਲੀ ਹੌਲੀ ਮੈਂ ਆਪਣੇ ਦਿਓਰ ਨੂੰ ਇਹ ਗੱਲ ਦੱਸੀ ਕਿ ਸੁੱਚੇ, ਜੱਗੀ ਤਾਂ ਰੋਜ਼ ਨਸ਼ੇ ਕਰਕੇ ਸੌਂ ਜਾਂਦਾ ਹੈ, ਮੇਰੀ ਕੋਈ ਜ਼ਰੂਰਤ ਪੂਰੀ ਨਹੀਂ ਕਰਦਾ, ਮੇਰੇ ਵਿਆਹ ਦੇ ਸਾਰੇ ਸੁਪਨੇ ਅਧੂਰੇ ਰਹਿ ਗਏ ਨੇ। ਉਹ ਕਹਿਣ ਲੱਗਾ, ਭਾਬੀ ਕੋਈ ਗੱਲ ਨਹੀਂ, ਅਸੀਂ ਸਾਰੇ ਮਿਲ ਕੇ ਜੱਗੀ ਨੂੰ ਸਮਝਾਵਾਂਗੇ, ਹੌਸਲਾ ਰੱਖ, ਇੱਕ ਨਾ ਇੱਕ ਦਿਨ ਉਹ ਜ਼ਰੂਰ ਸੁਧਰ ਜਾਵੇਗਾ। ਪਰ ਜੱਗੀ ਸੁਧਰਨ ਦਾ ਨਾਮ ਹੀ ਨਹੀਂ ਲੈਂਦਾ ਸੀ। ਮੈਨੂੰ 6 ਮਹੀਨੇ ਹੋ ਗਏ ਸੀ ਵਿਆਹੀ ਨੂੰ, ਪਰ ਮੈਂ ਪ੍ਰੈਗਨੈਂਟ ਨਹੀਂ ਹੋਈ ਸੀ। ਮੇਰੀ ਸੱਸ ਮੈਨੂੰ ਕਹਿੰਦੀ ਸੀ, ਤੂੰ ਤਾਂ ਸਾਨੂੰ ਕੋਈ ਖੁਸ਼ਖਬਰੀ ਨਹੀਂ ਸੁਣਾਈ। ਮੈਂ ਉਸ ਨੂੰ ਕਿਹਾ, ਮੰਮੀ, ਤੇਰਾ ਮੁੰਡਾ ਰੋਜ਼ ਰਾਤ ਨੂੰ ਨਸ਼ੇ ਨਾਲ ਰੱਜ ਕੇ ਸੌਂ ਜਾਂਦਾ ਅਤੇ ਖੁਸ਼ਖਬਰੀ ਮੈਂ ਕਿੱਥੋਂ ਸੁਣਾਵਾਂ? ਮੇਰੀ ਸੱਸ ਚੁੱਪ ਕਰ ਗਈ। ਮੇਰਾ ਦਿਓਰ ਲਾਗੇ ਖੜ੍ਹਾ ਸੀ, ਉਹ ਮੈਨੂੰ ਵੇਖ ਕੇ ਹੱਸ ਪਿਆ। ਮੈਂ ਉਸ ਨੂੰ ਕਿਹਾ ਕਿ ਇੱਦਾਂ ਕਿਸੇ ਦੇ ਦੁੱਖ ਦਾ ਮਜ਼ਾਕ ਨਹੀਂ ਬਣਾਈਦਾ। ਉਹ ਕਹਿਣ ਲੱਗਾ, ਭਾਬੀ ਮਜ਼ਾਕ ਨਹੀਂ ਬਣਾ ਰਿਹਾ, ਮੈਂ ਸੱਚੀ ਤੇਰੇ ਨਾਲ ਸੋਚ ਰਿਹਾ ਜੱਗੀ ਇੱਦਾਂ ਕਰਦਾ, ਮੈਨੂੰ ਤਾਂ ਯਕੀਨ ਨਹੀਂ ਹੁੰਦਾ ਕਿ ਕਦੇ ਇਨਸਾਨ ਆਪਣੇ ਘਰਵਾਲੀ ਨੂੰ ਵੀ ਪਿਆਰ ਨਹੀਂ ਕਰ ਸਕਦਾ। ਮੈਂ ਕਿਹਾ, ਨਹੀਂ, ਉਹ ਤਾਂ ਬਸ ਨਸ਼ੇ ਵਿੱਚ ਹੀ ਸੁੱਤਾ ਰਹਿੰਦਾ ਅਤੇ ਸਵੇਰ ਨੂੰ ਉੱਠਦਾ। ਮੇਰੀਆਂ ਤਾਂ ਸਾਰੀਆਂ ਰੀਝਾਂ ਖੁਸ਼ੀਆਂ ਅਧੂਰੀਆਂ ਰਹਿ ਗਈਆਂ। ਇੱਦਾਂ ਹੀ ਫਿਰ ਸਮਾਂ ਲੰਘਦਾ ਗਿਆ। ਮੇਰਾ ਦਿਓਰ ਸੁੱਚਾ ਮੈਨੂੰ ਕਹਿੰਦਾ, ਭਾਬੀ ਜਦੋਂ ਜੱਗੀ ਸੌਂ ਜਾਂਦਾ ਹੁੰਦਾ ਤੂੰ ਮੇਰੇ ਕਮਰੇ ਵਿੱਚ ਆ ਜਾਇਆ ਕਰ, ਮੈਂ ਵੀ ਉੱਥੇ ਇਕੱਲਾ ਹੀ ਹੁੰਦਾ ਏ, ਆਪਾਂ ਇੱਦਾਂ ਗੱਲਾਂ ਬਾਤਾਂ ਕਰ ਲਿਆ ਕਰਾਂਗੇ। ਉਹਨੇ ਤਾਂ ਮੈਨੂੰ ਸ਼ਰੇਆਮ ਇਹ ਗੱਲ ਕਹਿ ਦਿੱਤੀ ਸੀ ਕਿ ਭਾਬੀ ਤੂੰ ਮੇਰੇ ਕਮਰੇ ਵਿੱਚ ਆ ਜਾਇਆ ਕਰ। ਵੈਸੇ ਵੀ ਉਹ ਕਹਿੰਦਾ ਹੁੰਦਾ ਸੀ ਕਿ ਉਹਨੇ ਤਾਂ ਸ਼ਰਮ ਲਾਹੀ ਹੋਈ ਹੈ, ਭਾਬੀ ਮੈਂ ਤੇਰੇ ਨਾਲ ਕੁਝ ਪਲ ਬਿਤਾਵਾਂਗਾ, ਤੇਰੀਆਂ ਰੀਝਾਂ ਵੀ ਪੂਰੀਆਂ ਕਰਾਂਗਾ। ਅਤੇ ਫਿਰ ਮੈਂ ਵੀ ਮੰਨ ਗਈ। ਮੈਂ ਹਰ ਰੋਜ਼ ਸੁੱਚੇ ਦੇ ਕਮਰੇ ਵਿੱਚ ਜਾਣ ਲੱਗ ਪਈ। ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਨ ਲੱਗ ਪਏ ਸੀ। ਮੈਂ ਸੁੱਖੇ ਨਾਲ ਫਿਰ ਹੌਲੀ ਹੌਲੀ ਸੰਬੰਧ ਬਣਾਉਣ ਲੱਗ ਪਈ ਅਤੇ ਫਿਰ ਇੱਕ ਦਿਨ ਮੈਂ ਪ੍ਰੈਗਨੈਂਟ ਹੋ ਗਈ। ਇਹ ਗੱਲ ਜਦੋਂ ਮੈਂ ਜੱਗੀ ਨੂੰ ਦੱਸੀ, ਉਹ ਬਹੁਤ ਖੁਸ਼ ਹੋਇਆ, ਕਹਿਣ ਲੱਗਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਮੈਂ ਕਦੋਂ ਤੇਰੇ ਨਾਲ ਇਹ ਸਭ ਕੁਝ ਕਰ ਲੈਂਦਾ ਹਾਂ। ਮੈਂ ਕਿਹਾ, ਜੱਗੀ ਤੇਰੇ ਤੋਂ ਬਿਨਾਂ ਹੋਰ ਮੇਰੇ ਨਾਲ ਕੌਣ ਕੁਝ ਕਰ ਸਕਦਾ ਹੈ, ਬਸ ਤੂੰ ਨਸ਼ੇ ਦੀ ਲੋਰ ਵਿੱਚ ਇਹ ਸਭ ਕੁਝ ਭੁੱਲ ਜਾਂਦਾ ਹੈ। ਜੱਗੀ ਮੇਰੀ ਪ੍ਰੈਗਨੈਂਸੀ ਤੋਂ ਬਹੁਤ ਖੁਸ਼ ਹੋਇਆ।
ਅਤੇ ਉਹ ਅਗਲੇ ਦਿਨ ਫਿਰ ਮੈਨੂੰ ਹਸਪਤਾਲ ਲੈ ਕੇ ਗਿਆ। ਮੇਰੇ ਸਾਰੇ ਟੈਸਟ ਕਰਵਾਏ, ਮੈਂ ਬਿਲਕੁਲ ਠੀਕ ਸੀ। ਜੱਗੀ ਮੇਰਾ ਬੜਾ ਖਿਆਲ ਰੱਖਣ ਲੱਗ ਪਿਆ ਸੀ। ਉਹਨੇ ਪਹਿਲਾਂ ਨਾਲੋਂ ਨਸ਼ਾ ਕਰਨਾ ਘੱਟ ਕਰ ਦਿੱਤਾ ਸੀ। ਸੁੱਚਾ ਅਜੇ ਵੀ ਮੈਨੂੰ ਕਹਿੰਦਾ ਸੀ ਕਿ ਮੇਰੇ ਨਾਲ ਰਾਤਾਂ ਗੁਜ਼ਾਰ। ਮੈਂ ਉਹਨੂੰ ਕਹਿ ਦਿੰਦੀ ਸੀ, ਸੁੱਚੇ, ਹੁਣ ਜੱਗੀ ਨੇ ਨਸ਼ਾ ਕਰਨਾ ਘੱਟ ਕਰ ਦਿੱਤਾ ਹੈ ਅਤੇ ਉਹਨੂੰ ਜੇ ਸਾਡੇ ਦੋਨਾਂ ਦਾ ਪਤਾ ਲੱਗ ਗਿਆ ਤਾਂ ਉਹਨੇ ਮੈਨੂੰ ਤਲਾਕ ਦੇ ਦੇਣਾ ਹੈ। ਪਰ ਸੁੱਚਾ ਕਹਿੰਦਾ ਸੀ ਕਿ ਨਹੀਂ ਭਾਬੀ, ਐਂ ਉਹਨੂੰ ਕੋਈ ਪਤਾ ਨਹੀਂ ਲੱਗਦਾ, ਹੁਣ ਮੈਨੂੰ ਤਾਂ ਆਦਤ ਪੈ ਗਈ ਹੈ ਤੇਰੇ ਨਾਲ ਰਹਿਣ ਦੀ। ਫਿਰ ਮੈਂ ਕਦੇ-ਕਦੇ ਅੱਖ ਬਚਾ ਕੇ ਸੁੱਚੇ ਕੋਲ ਚਲੀ ਜਾਂਦੀ ਹੁੰਦੀ ਸੀ। ਇੱਕ ਦਿਨ ਮੇਰੇ ਘਰ ਵਾਲਾ ਤੇ ਮੇਰੀ ਸੱਸ ਕਿਸੇ ਰਿਸ਼ਤੇਦਾਰੀ 'ਚ ਗਏ ਸੀ। ਉਸ ਦਿਨ ਸੁੱਚਾ ਸ਼ਹਿਰ ਗਿਆ, ਮੇਰੇ ਵਾਸਤੇ ਕਾਫੀ ਚੀਜ਼ਾਂ ਲੈ ਕੇ ਆਇਆ। ਖਾਣ ਪੀਣ ਨੂੰ ਵੀ ਕਾਫੀ ਕੁਝ ਉਹਨੇ ਮੈਨੂੰ ਲਿਆ ਕੇ ਦਿੱਤਾ। ਮੈਨੂੰ ਕਹਿਣ ਲੱਗਾ, ਭਾਬੀ ਵੇਖ ਲਾ, ਮੈਂ ਤਾਂ ਕੁਆਰਾ ਹੀ ਬੱਚੇ ਵਾਲਾ ਬਣ ਜਾਵਾਂਗਾ। ਤੇ ਉਹ ਸਾਰੀ ਦਿਹਾੜੀ ਮੇਰੇ ਕੋਲ ਬੈਠ ਕੇ ਗੱਲਾਂ ਮਾਰਦਾ ਰਹਿੰਦਾ। ਮੇਰੀ ਸੱਸ ਕਹਿ ਦਿੰਦੀ ਸੀ, ਤੂੰ ਸੁੱਚੇ ਕੋਲ ਘੱਟ ਬੈਠਿਆ ਕਰ, ਇਹਦਾ ਸੁਭਾਅ ਥੋੜ੍ਹਾ ਠਰਕੀ ਹੈ, ਜੇ ਤੈਨੂੰ ਕੁਝ ਕਹਿ ਤਾ ਤਾਂ ਘਰ 'ਚ ਐਵੇਂ ਕਲੇਸ਼ ਪੈ ਜਾਊ। ਪਰ ਮੈਂ ਉਹਨੂੰ ਕਹਿੰਦੀ ਸੀ, ਨਹੀਂ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਤਾਂ ਬਸ ਦੋਨੇ ਬੈਠੇ ਗੱਲਾਂ ਮਾਰ ਲੈਂਦੇ ਹਾਂ ਦਿਓਰ ਭਰਜਾਈ, ਮੇਰਾ ਵੀ ਜੀਅ ਲੱਗਿਆ ਰਹਿੰਦਾ ਹੈ। ਪਰ ਮੇਰੀ ਸੱਸ ਮੈਨੂੰ ਕਹਿੰਦੀ ਹੁੰਦੀ ਸੀ, ਮੈਨੂੰ ਆਪਣੀ ਔਲਾਦ ਦਾ ਪਤਾ ਹੈ, ਤੂੰ ਐਵੇਂ ਇਹਦੇ ਤੋਂ ਦੂਰ ਹੀ ਰਿਹਾ ਕਰ। ਇੱਕ ਦਿਨ ਮੇਰੀ ਸੱਸ ਗੁਆਂਢੀਆਂ ਦੇ ਘਰ ਗਈ ਹੋਈ ਸੀ। ਮੈਂ ਤੇ ਸੁੱਚਾ ਦੋਨੇ ਘਰੇ ਸੀ। ਅਸੀਂ ਇੱਕ ਕਮਰੇ 'ਚ ਬੈਠੇ ਸੀ। ਸੁੱਚੇ ਨੇ ਮੇਰਾ ਹੱਥ ਫੜਿਆ ਹੋਇਆ ਸੀ ਤੇ ਮੈਨੂੰ ਕੁਝ ਕਰਨ ਲਈ ਕਹਿ ਰਿਹਾ ਸੀ। ਮੈਂ ਮਨ੍ਹਾ ਕਰ ਰਹੀ ਸੀ ਕਿ ਮੈਂ ਹੁਣ ਪ੍ਰੈਗਨੈਂਟ ਹਾਂ। ਸਾਨੂੰ ਪਤਾ ਹੀ ਨਾ ਲੱਗਿਆ ਕਿਹੜੇ ਵੇਲੇ ਮੇਰੀ ਸੱਸ ਆ ਗਈ। ਉਹਨੇ ਸਾਨੂੰ ਖਿੜਕੀ ਰਾਹੀਂ ਦੇਖ ਲਿਆ। ਜਦੋਂ ਮੈਂ ਬਾਹਰ ਗਈ ਤਾਂ ਮੇਰੀ ਸੱਸ ਕਹਿਣ ਲੱਗੀ, ਤੇਰੇ ਮੂਹਰੇ ਹੱਥ ਬੰਨ੍ਹੇ, ਇਹ ਕੰਮ ਛੱਡ ਦੇ, ਐਵੇਂ ਮੇਰੇ ਪੁੱਤਾਂ 'ਚ ਵੈਰ ਪਵਾਵੇਂਗੀ। ਮੇਰੀ ਸੱਸ ਕਹਿਣ ਲੱਗੀ, ਜੇ ਕਿਤੇ ਜੱਗੀ ਨੂੰ ਇਸ ਗੱਲ ਦਾ ਪਤਾ ਲੱਗ ਗਿਆ, ਉਹਨੇ ਸੁੱਚੇ ਨੂੰ ਮਾਰ ਦੇਣਾ ਤੇ ਤੈਨੂੰ ਵੀ ਘਰੋਂ ਕੱਢ ਦੇਊਗਾ। ਉੱਪਰੋਂ ਤੇਰੇ ਨਿਆਣਾ ਹੋਣ ਵਾਲਾ ਹੈ, ਇਹ ਨਿਆਣਾ ਜੱਗੀ ਦਾ ਨਹੀਂ ਬਲਕਿ ਸੁੱਚੇ ਦਾ ਹੈ। ਜਦੋਂ ਮੈਂ ਆਪਣੀ ਸੱਸ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਉਸ ਨੂੰ ਕਿਹਾ, ਮੰਮੀ, ਤੁਸੀਂ ਇਹ ਗੱਲ ਕੀ ਕਹਿ ਰਹੇ ਹੋ? ਤਾਂ ਮੇਰੀ ਸੱਸ ਕਹਿਣ ਲੱਗੀ, ਮੈਨੂੰ ਸਭ ਕੁਝ ਪਤਾ ਹੈ, ਬਸ ਤੂੰ ਚੁੱਪ ਹੀ ਰਹਿ। ਉਸ ਤੋਂ ਬਾਅਦ ਮੈਂ ਸੁੱਚੇ ਕੋਲ ਜਾਣਾ ਛੱਡ ਦਿੱਤਾ। ਹੌਲੀ-ਹੌਲੀ ਸਮਾਂ ਲੰਘਦਾ ਗਿਆ। ਮੇਰੇ 9 ਮਹੀਨੇ ਪੂਰੇ ਹੋ ਗਏ ਤੇ ਮੈਂ ਇੱਕ ਮੁੰਡੇ ਨੂੰ ਜਨਮ ਦਿੱਤਾ। ਮੇਰਾ ਮੁੰਡਾ ਤਾਂ ਬਿਲਕੁਲ ਸੁੱਚੇ ਵਰਗਾ ਸੀ। ਜੱਗੀ ਕਹਿੰਦਾ ਸੀ, ਇਹੀ ਮੱਥੇ ਲੱਗਦਾ ਸੀ, ਤਾਂ ਹੀ ਮੁੰਡਾ ਇਹਦੇ ਨਾਲ ਵਰਗਾ ਹੋ ਗਿਆ, ਸੁੱਚੇ 'ਤੇ ਚਲਾ ਗਿਆ। ਸਾਰੇ ਬਹੁਤ ਖੁਸ਼ ਸੀ, ਮੈਂ ਵੀ ਬਹੁਤ ਖੁਸ਼ ਸੀ। ਮੁੰਡੇ ਦੇ ਜਨਮ ਤੋਂ ਬਾਅਦ ਜੱਗੀ ਨੇ ਫਿਰ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ। ਮੇਰਾ ਮੁੰਡਾ 3 ਮਹੀਨੇ ਦਾ ਹੋਇਆ ਤੇ ਮੈਂ ਤੇ ਸੁੱਚੇ ਨੇ ਫਿਰ ਰੰਗ ਰਲੀਆਂ ਮਨਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਦਿਨ ਦੁਪਹਿਰ ਦਾ ਟਾਈਮ ਸੀ, ਘਰ ਕੋਈ ਨਹੀਂ ਸੀ। ਮੇਰੇ ਘਰ ਵਾਲਾ ਕਿਸੇ ਕੰਮ ਲਈ ਬਾਹਰ ਗਿਆ ਹੋਇਆ ਸੀ ਤੇ ਬਾਹਰ ਵਾਲਾ ਗੇਟ ਵੀ ਖੁੱਲ੍ਹਾ ਹੋਇਆ ਸੀ। ਮੈਂ ਸੋਚਿਆ, ਚਲੋ ਜਦੋਂ ਕੋਈ ਇੱਥੇ ਘਰੇ ਆਊਗਾ ਤਾਂ ਸਾਨੂੰ ਪਤਾ ਲੱਗ ਜਾਊਗਾ। ਖਿੜਕੀ ਖੁੱਲ੍ਹੀ ਸੀ ਤੇ ਕਮਰੇ ਦਾ ਦਰਵਾਜ਼ਾ ਬੰਦ ਸੀ। ਪਰਦੇ ਥੋੜ੍ਹੇ ਅੰਦਰ ਨੂੰ ਸੀ, ਉੱਥੋਂ ਸਭ ਕੁਝ ਬਾਹਰ ਦਿਖਾਈ ਦਿੰਦਾ ਸੀ। ਅਸੀਂ ਦੋਨੇ ਜਾਣੇ ਇਕੱਠੇ ਇੱਕ ਦੂਜੇ ਦਾ ਹੱਥ ਫੜੀ ਪਏ ਸੀ ਕਿ ਇੰਨੇ ਨੂੰ ਪਤਾ ਹੀ ਨਾ ਲੱਗਿਆ ਕਦੋਂ ਜੱਗੀ ਘਰ ਆ ਗਿਆ। ਹੌਲੀ ਜਿਹੀ ਖਿੜਕੀ ਰਾਹੀਂ ਉਹਨੇ ਸਾਨੂੰ ਦੇਖ ਲਿਆ। ਮੇਰੀ ਸੱਸ ਨੂੰ ਫੋਨ ਕਰ ਦਿੱਤਾ ਕਿ ਜਲਦੀ ਘਰ ਆ ਜਾ, ਤੇ ਜੱਗੀ ਨੇ ਸਾਡੀ ਵੀਡੀਓ ਵੀ ਬਣਾ ਲਈ। ਕਹਿਣ ਲੱਗਾ, ਅੱਜ ਮੈਂ ਇਹਨਾਂ ਨੂੰ ਰੰਗੇ ਹੱਥੀਂ ਫੜ ਲਿਆ ਹੈ। ਮੇਰੀ ਸੱਸ ਕਹਿੰਦੀ ਸੀ ਕਿ ਕੋਈ ਗਲਤਫਹਿਮੀ ਹੋਈ ਹੈ, ਪਰ ਉਹ ਕਹਿੰਦਾ ਇੱਦਾਂ ਨਹੀਂ ਹੋ ਸਕਦਾ। ਉਹ ਕਹਿਣ ਲੱਗਾ, ਮੈਂ ਇਹਨਾਂ ਦੀ ਵੀਡੀਓ ਬਣਾਈ ਆ, ਦੇਖ ਲਓ। ਜਦੋਂ ਉਹਨੇ ਵੀਡੀਓ ਮੇਰੀ ਸੱਸ ਨੂੰ ਦਿਖਾਈ ਤਾਂ ਉਹਨੂੰ ਤਾਂ ਸਾਡੇ ਬਾਰੇ ਪਹਿਲਾਂ ਹੀ ਪਤਾ ਸੀ। ਫਿਰ ਉਹ ਲੜਾਈ ਮਿਟਾਉਣ ਦੀ ਮਾਰੀ ਬਸ ਚੁੱਪ ਕਰ ਜਾਂਦੀ ਹੁੰਦੀ ਸੀ। ਉਸ ਦਿਨ ਮੈਨੂੰ ਜੱਗੀ ਨੇ ਬਹੁਤ ਕੁੱਟਿਆ ਸੀ। ਉਹ ਮੈਨੂੰ ਕਹਿਣ ਲੱਗਾ ਕਿ ਮੇਰੇ ਘਰੋਂ ਨਿਕਲ ਜਾ। ਮੈਂ ਜੱਗੀ ਦੀਆਂ ਬਹੁਤ ਮਿੰਨਤਾਂ ਕੀਤੀਆਂ ਕਿ ਮੈਂ ਕਿੱਥੇ ਜਾਵਾਂਗੀ। ਉਹ ਕਹਿਣ ਲੱਗਾ, ਜਿੱਥੇ ਤੈਨੂੰ ਸੁੱਚਾ ਲੈ ਕੇ ਜਾਊਗਾ ਤੂੰ ਉੱਥੇ ਚਲੀ ਜਾਈਂ। ਤੈਨੂੰ ਸ਼ਰਮ ਨਹੀਂ ਆਈ ਮੇਰੇ ਭਰਾ ਨਾਲ ਇਹ ਸਭ ਕੁਝ ਕਰਦੀ ਨੂੰ, ਤੇ ਉੱਪਰੋਂ ਅੱਜ ਮੈਂ ਤੈਨੂੰ ਫੜ ਲਿਆ, ਪਤਾ ਨਹੀਂ ਤੈਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ ਇਹ ਸਭ ਕੁਝ ਇਹਦੇ ਨਾਲ ਕਰਦੀ ਨੂੰ, ਤੇ ਸੁੱਚਾ ਵੀ ਤੇਰੇ ਅੱਗੇ ਪਿੱਛੇ ਇਸੇ ਕਰਕੇ ਹੀ ਫਿਰਦਾ ਰਹਿੰਦਾ ਹੁੰਦਾ ਸੀ, ਪਰ ਮੈਨੂੰ ਇੰਨਾ ਨਹੀਂ ਪਤਾ ਸੀ ਕਿ ਇੱਦਾਂ ਦੀ ਵੀ ਕੋਈ ਗੱਲ ਹੋਊਗੀ। ਮੇਰੇ ਘਰ ਵਾਲਾ ਮੇਰੇ ਮੂੰਹ 'ਤੇ ਜ਼ੋਰ ਨਾਲ ਥੱਪੜ ਮਾਰ ਰਿਹਾ ਸੀ ਤੇ ਫਿਰ ਮੈਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ। ਉਹਨੇ ਮੇਰਾ ਮੁੰਡਾ ਨਹੀਂ ਦਿੱਤਾ। ਮੈਂ ਉਸ ਨੂੰ ਕਿਹਾ, ਮੇਰਾ ਬੱਚਾ ਮੈਨੂੰ ਦੇ ਦਿਓ, ਮੈਨੂੰ ਚਾਹੀਦਾ ਹੈ। ਉਸਨੇ ਫਟਾਫਟ ਮੁੰਡਾ ਮੈਨੂੰ ਫੜਾਤਾ, ਕਹਿੰਦਾ ਇਹ ਕਿਹੜਾ ਮੇਰਾ, ਜਾਂ ਲੈ ਜਾ ਤੇ ਦਫਾ ਹੋ। ਮੈਂ ਆਪਣੀ ਮਾਂ ਨੂੰ ਫੋਨ ਕੀਤਾ। ਉਹ ਮੈਨੂੰ ਕਹਿਣ ਲੱਗੀ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਜੇ ਤੂੰ ਆਪਣੀ ਪਸੰਦ ਦੇ ਮੁੰਡੇ ਨਾਲ ਵਿਆਹ ਕਰਵਾਉਣਾ ਤਾਂ ਉਹਦੇ ਨਾਲ ਵਸ ਕੇ ਦਿਖਾਈਂ, ਪਰ ਤੂੰ ਤਾਂ ਨਾ ਪੇਕਿਆਂ ਦੀ ਰਹੀ ਤੇ ਨਾ ਸਹੁਰਿਆਂ ਦੀ। ਹੁਣ ਉੱਥੇ ਵੀ ਮੈਂ ਤੈਨੂੰ ਨਹੀਂ ਲਿਜਾ ਕੇ ਬਿਠਾ ਸਕਦੀ, ਕਿਉਂਕਿ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ। ਲੋਕ ਤਾਂ ਪਹਿਲਾਂ ਹੀ ਗੱਲਾਂ ਕਰਦੇ ਸੀ। ਫਿਰ ਮੇਰੀ ਮਾਂ ਨੇ ਮੈਨੂੰ ਸ਼ਹਿਰ 'ਚ ਇੱਕ ਕਮਰਾ ਕਿਰਾਏ 'ਤੇ ਲੈ ਕੇ ਦੇ ਦਿੱਤਾ। ਉੱਥੇ ਮੈਨੂੰ ਹਰ ਮਹੀਨੇ ਉਹ ਰਾਸ਼ਨ ਪਾਣੀ ਦਾ ਮਹੀਨੇ ਦਾ ਖਰਚਾ ਦੇ ਜਾਂਦੀ ਹੁੰਦੀ ਸੀ। ਫਿਰ ਮੈਂ ਉੱਥੇ ਇੱਕ ਫੈਕਟਰੀ ਵਿੱਚ ਕੰਮ ਕਰਨ ਲੱਗ ਪਈ ਤੇ ਸਾਡੇ ਜੋ ਹੋਰ ਰੋਜ਼ ਦੇ ਖਰਚੇ ਹੁੰਦੇ ਸੀ ਉਹ ਮੈਂ ਆਪ ਕੱਢਦੀ ਸੀ। ਮੇਰਾ ਮੁੰਡਾ ਵੱਡਾ ਹੋ ਗਿਆ। ਉਹ ਮੈਨੂੰ ਅਕਸਰ ਹੀ ਪੁੱਛਦਾ ਸੀ, ਮੰਮੀ ਮੇਰੇ ਪਾਪਾ ਕਿੱਥੇ ਨੇ, ਮੇਰੇ ਦਾਦੀ ਦਾਦਾ ਕਿੱਥੇ ਨੇ? ਮੇਰੇ ਕੋਲ ਆਪਣੇ ਮੁੰਡੇ ਨੂੰ ਦੇਣ ਲਈ ਕੋਈ ਜਵਾਬ ਨਹੀਂ ਹੁੰਦਾ ਸੀ। ਮੈਂ ਆਪਣੀ ਗਲਤੀ 'ਤੇ ਬਹੁਤ ਪਛਤਾ ਰਹੀ ਸੀ ਕਿ ਜੇਕਰ ਮੈਂ ਇਹ ਗਲਤੀ ਨਾ ਕੀਤੀ ਹੁੰਦੀ ਤਾਂ ਅੱਜ ਮੈਂ ਆਪਣੇ ਘਰ ਹੁੰਦੀ। ਮੈਂ ਆਪਣੇ ਬੱਚੇ ਨੂੰ ਦਾਦੀ ਦਾਦੇ ਅਤੇ ਪਿਓ ਦੇ ਪਿਆਰ ਤੋਂ ਵਾਂਝਾ ਕਰ ਦਿੱਤਾ, ਪਰ ਹੁਣ ਮੈਂ ਬਹੁਤ ਪਛਤਾ ਰਹੀ ਸੀ।
ਹੁਣ ਪਛਤਾਇਆਂ ਬਣਦਾ ਵੀ ਕੀ ਸੀ, ਕਿਉਂਕਿ ਗਲਤੀ ਕਰਨ ਤੋਂ ਪਹਿਲਾਂ ਹੀ ਸੋਚਣਾ ਚਾਹੀਦਾ ਹੈ, ਬਾਅਦ ਵਿੱਚ ਪਛਤਾਏ ਤਾਂ ਕੁਝ ਨਹੀਂ ਬਣਦਾ। ਬਸ ਮੇਰੇ ਪੱਲੇ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਰਹਿ ਗਿਆ ਸੀ ਅਤੇ ਮੈਨੂੰ ਆਪਣੇ ਬੱਚੇ ਦੇ ਭਵਿੱਖ ਦੀ ਵੀ ਹੁਣ ਬੜੀ ਚਿੰਤਾ ਲੱਗੀ ਰਹਿੰਦੀ ਹੈ। ਹਾਂਜੀ, ਬਾਕੀ ਕੀ ਵਿਚਾਰ ਨੇ ਤੁਹਾਡੇ ਅੱਜ ਦੀ ਕਹਾਣੀ ਬਾਰੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਅੱਜ ਦੀ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।